ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਨਸ਼ੇ ਦੇ ਵਿਰੁੱਧ ਅਭਿਆਨ ਤਹਿਤ ਅੱਜ ਸੰਗਰੂਰ ਦੇ ਪੰਜਾਬ ਪੁਲਿਸ ਦੀ ਕਾਰਵਾਈ ਕਰਦਿਆਂ ਸੁਨਾਮ ਦੇ ਇੰਦਰਾ ਬਸਤੀ ਵਿੱਚ ਭਾਰੀ ਸੰਖਿਆ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ, ਜਿਹਦੇ ਵਿੱਚ ਕਿ ਮੋਟਰਸਾਈਕਲ, ਬੜੀ ਸੰਖਿਆ ਵਿੱਚ ਫੋਨ, ਮੋਬਾਈਲ ਬਰਾਮਦ ਕੀਤੇ ਗਏ ਹਨ। ਲੋਕਾਂ ਨੂੰ ਨਸ਼ੇ ਦੇ ਖਿਲਾਫ ਕੋਈ ਵੀ ਜਾਣਕਾਰੀ ਵਿਸ਼ੇਸ਼ ਚੈਟ ਬਾਕਸ ਜਾਂ ਮਾਧਿਅਮ ਜਾਂ ਪੁਲਿਸ ਨੂੰ ਸਾਥ ਸਾਂਝ ਕਰ ਸਕਦੀ ਹੈ। ਇਹ ਜਾਣਕਾਰੀ ਗੁਪਤ ਰੱਖੀਆਂ ਜਾਣਗੀਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੰਦਰਾ ਬਸਤੀ ਸੁਨਾਮ ਵਿਖੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਚੈਕਿੰਗ ਵੱਡੀ ਪੱਧਰ ਤੇ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੁਝ ਫੜੇ ਗਏ ਮੋਟਰਸਾਈਕਲ ਤਸਵੀਰਾਂ 'ਚੋਂ ਪੰਜਾਬ ਪੁਲਿਸ ਨੇ ਬਰਾਮਦ ਕੀਤੇ ਗਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਘਰਾਂ ਦੀ ਤਲਾਸ਼ੀਆਂ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਹਨ ਅਤੇ ਸਰਚ ਅਭਿਆਨ ਬੜੀ ਤੇਜ਼ੀ ਨਾਲ ਕੀਤੇ ਜਾ ਰਹੇ ਹਨ। ਇਸ ਵਕਤ ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਸਐਸਪੀ ਸਰਤਾਜ ਚਹਿਲ ਆਪ ਪਹੁੰਚੇ ਹੋਏ ਹਨ, ਜਿੱਥੇ ਕਿ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਮੋਬਾਈਲ ਫੋਨ 'ਚ ਬਰਾਮਦ ਕੀਤੇ, ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਐਸਐਸਪੀ ਜ਼ਿਲ੍ਹਾ ਸੰਗਰੂਰ।
ਜੀ, ਕੀ ਮਸਲਾ ਕੀ ਹੈ?
ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਨਸ਼ਿਆਂ ਖਿਲਾਫ ਜੰਗ ਦਾ ਅ, ਨਗਾੜਾ ਵੱਜ ਚੁੱਕਿਆ ਹੈਗਾ ਤੇ ਸਾਨੂੰ ਬੜੇ ਸਖਤ ਹਦਾਇਤਾਂ ਨੇ ਕਿ ਅਸੀਂ ਪੂਰੇ ਸਮਰਪਿਤ ਹੋ ਕੇ ਨਸ਼ਿਆਂ ਦੇ ਖਿਲਾਫ ਕੰਮ ਕਰਨਾ ਹੈਗਾ। ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ, ਸੰਗਰੂਰ ਪੁਲਿਸ ਦੀ ਟੀਮ ਹੈ, ਉਹ ਅੱਜ ਅ, ਇੱਥੇ ਸੰਗਰੂਰ ਡਿਸਟ੍ਰਿਕਟ ਵਿੱਚ ਅਤੇ ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ cordon and search operation, CASO operation ਜਾਰੀ ਨੇ। ਇਹਦੇ ਤਹਿਤ ਅਸੀਂ ਸਾਡੇ ਜਿਹੜੇ ਨਸ਼ਿਆਂ ਦੇ ਹੌਟਸਪੌਟ ਨੇ, ਜਿਵੇਂ ਆਪਾਂ ਅੱਜ ਇੱਥੇ ਇੰਦਰਾ ਬਸਤੀ ਇਕੱਠੇ ਹੋਏ ਹਾਂ ਤੇ ਇੱਥੇ ਵੱਡੇ ਪੱਧਰ ਤੇ ਗਜ਼ਟਿਡ ਅਫਸਰ, ਐਸਐਚਓ ਸਾਹਿਬਾਨ, ਇੰਚਾਰਜਸ ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ। ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ। ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਾਡੀ ਸ਼ਿਫਟਿੰਗ ਨਾਕਾਬੰਦੀ ਤੇ ਛੋਟੇ ਸਰਚ ਆਪਰੇਸ਼ਨ ਹੋਰ ਜ਼- ਜਗ੍ਹਾ ਤੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਹੋਏ ਨੇ ਤੇ ਜਿਹੜੀ ਵੀ ਸਾਡੀ ਬਣਦੀ ਪੂਰੀ ਰਿਕਵਰੀ ਹੋਏਗੀ, ਜਿਹੜੀ ਵੀ ਸਾਡੇ ਇਹਦੇ ਵਿੱਚ ਬਰਾਮਦਗੀ ਹੋਏਗੀ, ਉਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਪ੍ਰੈਸ ਨੋਟ ਵੀ ਜਾਰੀ ਕਰਾਂਗੇ।
ਕੁਝ ਖਾਸ ਕਾਰਨ ਸੁਨਾਮ ਨੂੰ ਚੁਣਨ ਦਾ ਜੀ?
ਸਰ, ਰਿਕਵਰੀ ਦੇ ਨਾਲ ਕੋਈ
ਸਾਡੇ ਜੀ ਡਰੱਗ ਹੌਟਸਪੌਟ ਨੇ, ਇਹ ਪੂਰੇ ਜ਼ਿਲ੍ਹੇ ਦੇ ਵਿੱਚ ਆਈਡੈਂਟੀਫਾਈਡ ਨੇ। ਇਹਦੇ ਵਿੱਚ ਅਸੀਂ ਜੋ ਕਾਸੋ ਆਪਰੇਸ਼ਨ ਕਰਨੇ ਹੈਗੇ, ਉਹ ਪੂਰੇ ਕੁਝ ਕੁਝ ਦਿਨਾਂ ਬਾਅਦ ਹਰ ਇੱਕ ਡਰੱਗ ਸਪੌਟ ਤੇ ਕਰਾਂਗੇ। ਅਸੀਂ ਅੱਜ ਸ਼ੁਰੂਆਤ ਇੱਥੋਂ ਕੀਤੀ ਹੈ। ਇਸ ਤੋਂ ਬਾਅਦ ਅਸੀਂ ਅ, ਸੰਗਰੂਰ, ਅਸੀਂ ਦਿੜਬਾ, ਧੂਰੀ, ਹਰ ਜ਼ਿਲ੍ਹੇ, ਹਰ ਹਲਕੇ ਦੇ ਵਿੱਚ ਇਹ ਕਾਸੋ ਆਪਰੇਸ਼ਨ ਕਰਾਂਗੇ।
ਸਰ, ਰਿਕਵਰੀ ਦੇ
ਇਹਨਾਂ ਲੋਕਾਂ ਨੂੰ ਐਜੂਕੇਟ ਕਰਨ ਲਈ ਕੁਝ ਇਸ ਤਰ੍ਹਾਂ ਦਾ ਬਿਆਨ?
ਜੀ, ਜਦੋਂ ਕੱਲ ਸਾਡੀ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਿੱਤੀ ਸੀ, ਸਾਰੇ ਡੀਸੀ ਸਾਹਿਬਾਨ, ਸਾਰੇ ਸੀਪੀਜ਼, ਐਸਐਸਪੀਜ਼, ਰੇਂਜ ਡੀਆਈਜੀ, ਸਾਰੇ ਸੀਨੀਅਰ ਅਫਸਰ ਅਫਸਰ ਜੋ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ, ਤੇ ਸਭ ਨੂੰ ਤੇ ਸਭ ਨੂੰ ਜਿਹੜੀ ਦਿਸ਼ਾ ਨਿਰਦੇਸ਼ ਸੀ, ਹਦਾਇਤਾਂ ਸੀ ਕਿ ਦੋ ਪੱਧਰ ਤੇ ਇਹ ਲੜਾਈ ਹੋਣੀ ਹੈ।
ਪਹਿਲੀ ਗੱਲ ਹੈਗੀ ਜੀ ਕਿ ਜਿਹੜੇ ਇਹ ਪ੍ਰੀਵੈਂਟਿਵ ਜਿਸ ਦੇ ਆਪਾਂ ਕੰਮ ਕਰ ਰਹੇ ਹਾਂ ਅੱਜ, ਤੇ ਦੂਸਰਾ ਹੈਗਾ ਕਿ ਨਾਲ ਦੇ ਨਾਲ ਹੀ ਜਿਹੜਾ ਬੱਚਿਆਂ ਨੂੰ ਐਜੂਕੇਟ ਕਰਨਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਹੜਾ ਇਹ ਮੁਹੱਲਿਆਂ ਦੇ ਵਿੱਚ ਇੱਥੇ ਸਕਿੱਲ ਡਿਵੈਲਪਮੈਂਟ ਤੇ ਫੋਕਸ ਕਰਨਾ, ਉਹ ਦੋਵੇਂ ਪੱਧਰ ਦੇ ਜਿਹੜੀ ਇਹ ਲੜਾਈ ਹੈਗੀ ਤੇ ਜਿਹੜੀ ਇਹ ਕਾਰਵਾਈ ਹੈ, ਉਹ ਕੀਤੀ ਜਾਊ।
ਪ੍ਰਾਪਰਟੀ ਜ਼ਬਤ ਕਰਨ ਦਾ ਜਾਂ ਉਹਨੂੰ ਢਾਣ ਦਾ ਕੋਈ ਇਸ ਤਰ੍ਹਾਂ ਦਾ ਵੀ ਕੋਈ?
ਜਿਹੜਾ ਅਸੀਂ ਪ੍ਰਾਪਰਟੀ ਜ਼ਬਤ ਕੀਤਾ ਹੈ ਜੀ, ਅਸੀਂ ਸ਼ੇਰਪੁਰ ਵਿੱਚ ਹਾਲ ਫਿਲਹਾਲ ਵਿੱਚ ਹੀ ਇੱਕ ਪ੍ਰਾਪਰਟੀ ਤੋਂ ਫਰੀਜ਼ ਕਰਵਾਇਆ ਹੈਗਾ। ਇੱਕ ਲਹਿਰੇ ਦੇ ਵਿੱਚ ਪ੍ਰਾਪਰਟੀ ਫਰੀਜ਼ ਹੋਈ ਹੈ, ਉਸ ਦੇ ਬਾਰੇ ਵੀ ਤਾਂ ਆਪ ਨੂੰ ਜਾਣਕਾਰੀ ਦੇਵਾਂਗੇ, ਉਸ ਦੇ ਆਰਡਰਸ ਆ ਚੁੱਕੇ ਨੇ। ਤੇ ਉਸ ਤੋਂ ਇਲਾਵਾ ਜਿਹੜੀ ਵੀ ਬਣਦੀ ਕਾਰਵਾਈ ਹੈਗੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੀ ਨਾਜਾਇਜ਼ ਪ੍ਰਾਪਰਟੀ ਦੇ ਖਿਲਾਫ, ਉਸ ਦੀ ਵੀ ਮੁਹਿੰਮ ਜਾਰੀ ਹੈ।
ਸਰ, ਰਿਕਵਰੀ ਦੇ ਨਾਲ ਨਾਲ ਕੋਈ ਦੋਸ਼ੀ ਵੀ ਫੜੇ ਗਏ ਨੇ ਜੀ?
ਜਿਹੜੀ ਕੰਮ ਕਰਦੀ ਹੈਗੀ ਤੇ ਪਰਚੇ ਬਹੁਤ ਜ਼ਿਆਦਾ ਦਰਜ ਨੇ, ਉਹਦੇ ਤਹਿਤ ਵੀ ਕਿਸ ਤਰ੍ਹਾਂ ਦੀ?